ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਦਸ ਹਜ਼ਾਰ ਮੇਰੇ ਖਾਤੇ 'ਚੋਂ ਕਿਉਂ ਕਢਵਾਏ ਹੋਣਗੇ? ਕਿੱਥੇ ਖਰਚੇ ਹੋਣੇ? ਮਨਪ੍ਰੀਤ ਦੇ ਦਿਲ ਵਿੱਚ ਇਹ ਸਵਾਲ ਬਾਰ-ਬਾਰ ਚੱਲ ਰਿਹਾ ਸੀ। ਉਹ ਜਦੋਂ ਵੀ ਦਿਲ 'ਚ ਚੱਲ ਰਹੀ ਉਥਲ-ਪੁਥਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੀ, ਇੱਕ ਹੋਰ ਨਵਾਂ ਸਵਾਲ ਸਾਹਮਣੇ ਆ ਜਾਂਦਾ, ਜੇਕਰ ਮੈਂ ਉਸ 'ਤੇ ਇੰਨਾ ਵਿਸ਼ਵਾਸ ਕੀਤਾ ਤਾਂ ਉਹ ਮੇਰੇ ਨਾਲ ਐਵੇਂ ਕਿਵੇਂ ਕਰ ਸਕਦਾ? ਮਨਪ੍ਰੀਤ ਇਹੀ ਸੋਚ-ਸੋਚ ਕਮਲੀ ਹੋ ਰਹੀ ਸੀ। ਪਰ ਉਹ ਆਪਣੇ ਘਰਵਾਲੇ ਸਾਹਮਣੇ ਨਾਰਮਲ ਰਹਿਣ ਦੀ ਕੋਸ਼ਿਸ਼ ਕਰ ਰਹੀ ਸੀ। ਉਹਨੂੰ ਇੱਕ ਗੱਲ ਵਾਰ-ਵਾਰ ਯਾਦ ਆ ਰਹੀ ਸੀ। ਦਸ ਸਾਲ ਪਹਿਲਾਂ ਜਦੋਂ ਉਹ ਵਿਆਹ ਤੋਂ ਬਾਅਦ ਸਾਉਣ ਵਿੱਚ ਤੀਆਂ ਕਰਕੇ ਪੇਕੇ ਗਈ ਸੀ। ਪਹਿਲੀਆਂ ਤੀਆਂ ਕਰਕੇ ਸੱਸ, ਨਣਦ ਤੇ ਜਠਾਣੀ ਦੇ ਸੂਟ ਲਿਆਉਣ ਦਾ ਰਿਵਾਜ ਸੀ। ਪੇਕਿਆਂ ਨੇ ਉਹਦਾ ਆਪਦਾ ਸੂਟ ਲੈ ਦਿੱਤਾ, ਪਰ ਨਾ ਸੱਸ ਦਾ ਸੂਟ ਲਾਇਆ ਤੇ ਨਾ ਨਨਾਣ ਦਾ, ਜਠਾਣੀ ਤਾਂ ਦੂਰ ਰਹਿ ਗਈਆਂ। ਪੇਕੇ ਪਰਿਵਾਰ ਦਾ ਇਕੱਠ ਸੀ। ਤਾਈ ਨੇ ਵੀ ਕਿਹਾ ਸੀ, ਪੁੱਤ ਜੱਗ ਤਾਂ ਜਿੱਤਿਆ ਹੀ ਨਹੀਂ ਜਾਂਦਾ, ਘਰ ਦੇ ਹਾਲਾਤ ਤਾਂ ਤੈਨੂੰ ਪਤਾ ਹੀ ਹੈ। ਪਰ ਮਨਪ੍ਰੀਤ ਨੂੰ ਇਹ ਗੱਲ ਚੰਗੀ ਨਾ ਲੱਗੀ ਤੇ ਉਹ ਸੋਚ ਰਹੀ ਸੀ, ਰੱਬਾ ਤੇਰੇ ਲੋਕਾਂ ਨੇ ਕਿਉਂ ਇਹ ਰਿਵਾਜ ਬਣਾਏ, ਮਾੜੇ ਘਰ ਦੀਆਂ ਧੀਆਂ ਕਿੱਧਰ ਜਾਣ। ਕਿੰਨਾ ਜ਼ਿਆਦਾ ਬੁਰਾ ਲੱਗਿਆ ਸੀ। ਨਾਲੇ ਸੋਚ ਰਹੀ ਸੀ, ਤੁਸੀਂ ਤਾਂ ਕਹਿ ਤਾ ਪਰ ਮੈਂ ਕੀ ਮੂੰਹ ਦਿਖਾਊਂ। ਦਿਲ 'ਚ ਕਿੰਨਾ ਗੁੱਸਾ ਲੈ ਕੇ ਤੁਰੀ ਸੀ ਉਹ। ਰਾਹ 'ਚ ਉਹ ਆਪਣੇ ਘਰ ਵਾਲੇ ਨਾਲ ਵੀ ਨਾ ਬੋਲੀ। ਉਸ ਨੇ ਪੁੱਛਿਆ, ਕੀ ਗੱਲ ਹੈ, ਤੂੰ ਖੁਸ਼ ਕਿਉਂ ਨਹੀਂ ਹੈ? ਪਰ ਮਨਪ੍ਰੀਤ ਸੋਚ ਰਹੀ ਸੀ ਕਿ ਜਦੋਂ ਮੇਰੇ ਆਪਣੇ ਨਹੀਂ ਸਮਝੇ, ਬੇਗਾਨਾ ਪੁੱਤ ਕੀ ਸਮਝੂ। ਜਦੋਂ ਉਸ ਨੇ ਖਹਿੜਾ ਨਾ ਛੱਡਿਆ, ਗੱਲ ਦੱਸਣ ਦੀ ਕਸਮ ਪਾ ਦਿੱਤੀ ਤਾਂ ਮਨਪ੍ਰੀਤ ਦਾ ਰੋਣਾ ਨਿਕਲ ਗਿਆ ਤੇ ਉਹਨੇ ਆਪਣੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਦਿੱਤਾ। ਫਿਰ ਉਹਨਾਂ ਨੇ ਰਾਹ 'ਚੋਂ ਹੀ ਸੂਟ ਲੈ ਕੇ ਘਰੇ ਦਿਖਾ ਦਿੱਤੇ ਸੀ। ਘਰੇ ਵਾਹ-ਵਾਹ ਹੋਈ ਪਈ ਸੀ। ਸਾਰਿਆਂ ਸਾਰਿਆਂ ਜਨਾਨੀਆਂ ਸੂਟ ਦੇਖ ਕੇ ਖੁਸ਼ ਸੀ ਤੇ ਮਨਪ੍ਰੀਤ ਇੰਨਾ ਚੰਗਾ ਜੀਵਨ ਸਾਥੀ ਦੇਣ ਲਈ ਰੱਬ ਦੇ ਸ਼ੁਕਰਾਨੇ ਕਰ ਰਹੀ ਸੀ। ਫਿਰ ਉਹ ਹਰ ਨਿੱਕੀ-ਨਿੱਕੀ ਗੱਲ ਆਪਣੇ ਪਤੀ ਨਾਲ ਸਾਂਝੀ ਕਰਨ ਲੱਗੀ। ਉਸ ਨੂੰ ਜੀਵਨ ਸਾਥੀ ਬਾਰੇ ਉਹ ਸਭ ਗੱਲਾਂ ਗਲਤ ਲੱਗਣ ਲੱਗੀਆਂ ਜੋ ਹੁਣ ਤੱਕ ਉਹਨੇ ਸੁਣੀਆਂ ਸੀ। ਬੇਗਾਨਾ ਪੁੱਤ ਇਹ, ਬੇਗਾਨਾ ਪੁੱਤ ਉਹ, ਪਰ ਉਹ ਤਾਂ ਉਸ ਦੀ ਰੂਹ ਬਣ ਗਿਆ ਸੀ। ਚਾਹੇ ਮਨਪ੍ਰੀਤ ਦੀ ਅੱਗੇ ਪੜ੍ਹਾਈ ਦੀ ਗੱਲ, ਚਾਹੇ ਉਸ ਦੀ ਨੌਕਰੀ ਦੀ ਗੱਲ, ਚਾਹੇ ਘਰ ਦੇ ਨਿੱਕੇ-ਨਿੱਕੇ ਕੰਮਾਂ 'ਚ ਮਦਦ ਦੀ ਗੱਲ। ਜਦੋਂ-ਜਦੋਂ ਜ਼ਿੰਦਗੀ ਨੇ ਪਰਖਣਾ ਚਾਹਿਆ, ਉਸ ਦੇ ਘਰ ਵਾਲੇ ਦਾ ਇੱਕੋ ਜਵਾਬ ਹੁੰਦਾ, ਜਦੋਂ ਮੈਂ ਹੈਗਾ। ਅਤੀਤ 'ਚੋਂ ਬਾਹਰ ਨਿਕਲੀ ਤਾਂ ਫਿਰ ਇਹ ਗੱਲ ਵੀ ਚਲਾਕੀ ਲੱਗਣ ਲੱਗੀ, ਜਦੋਂ ਇਹ ਘਰ ਵਾਲਿਆਂ ਤੋਂ ਗੱਲਾਂ ਛੁਪਾ ਸਕਦਾ ਤਾਂ ਮੈਂ ਕੀ ਆਂ। ਬੈੱਡ ਦੀ ਚਾਦਰ ਠੀਕ ਕਰਦੀ ਉਹ ਆਹੀ ਖਿਆਲਾਂ 'ਚ ਚੰਗਾ ਮਾੜਾ ਸੋਚਦੀ ਰਹੀ। ਅੱਗੇ ਤਾਂ ਚਾਦਰ ਵੀ ਝਾੜ ਕੇ ਵਿਛਾ ਦਿੰਦਾ ਸੀ, ਅੱਜ ਪਤਾ ਨਹੀਂ ਕਿੱਧਰ ਨਿਕਲਿਆ, ਉਹ ਸੋਚ ਰਹੀ ਸੀ। ਫਿਰ ਉਸਨੇ ਸੋਚਿਆ, ਚੱਲ ਗੱਦੇ ਵੀ ਧੁੱਪ 'ਚ ਰੱਖ ਦੇਵਾਂ, ਕਿੰਨਾ ਟਾਈਮ ਹੋ ਗਿਆ ਧੁੱਪ ਲਵਾਈ ਨੂੰ। ਉਸਦਾ ਘਰ ਵਾਲਾ ਬਾਹਰੋਂ ਹੱਸਦਾ ਆ ਰਿਹਾ ਸੀ, ਮੈਂ ਧਾਰਾਂ ਧਰਾ ਦਿੰਨਾ, ਕੱਲੀ ਔਖੀ ਹੋਈ ਜਾਂਦੀ ਏਂ। ਦਿਲ ਤਾਂ ਬਹੁਤ ਭਰਿਆ ਪਿਆ ਸੀ, ਪਰ ਉਤਲੇ ਜਿਹੇ ਮਨੋਂ ਮਨਪ੍ਰੀਤ ਕਹਿੰਦੀ, ਤੈਨੂੰ ਤਾਂ ਹੋਰ ਬਥੇਰਾ ਕੰਮ ਐ। ਕੰਮ ਤਾਂ ਕੀ ਹੋਣੇ ਸੀ, ਮੈਂ ਤਾਂ ਰਿਪੋਰਟਾਂ ਜਿਹਾ ਫੜ ਫੜਨ ਗਿਆ ਸੀ। ਸ਼ੁਕਰ ਹੈ ਕੁਝ ਰਿਪੋਰਟ 'ਚ ਆਇਆ ਨਹੀਂ। ਮੈਂ ਤਾਂ ਡਰਦੀ ਨੇ ਤੈਨੂੰ ਵੀ ਨਹੀਂ ਦੱਸਿਆ। ਕਿੰਨੇ ਦਿਨ ਹੋ ਗਏ ਸੀ ਵੱਖੀ 'ਚ ਦਰਦ ਹੁੰਦੇ ਨੂੰ।
ਮੈਨੂੰ ਤਾਂ ਏਦਾਂ ਵਹਿਮ ਹੋ ਗਿਆ ਸੀ ਕਿ ਮੈਨੂੰ ਤਾਂ ਕੋਈ ਬਿਮਾਰੀ ਹੋਊਗੀ। ਸ਼ੁਕਰ ਹੈ ਬਚਾ ਲਿਆ ਰੱਬਾ। ਉਹ ਮਨਪ੍ਰੀਤ ਦਾ ਰੋਣਾ ਨਿਕਲ ਗਿਆ। ਮਾਵਾਂ ਤੋਂ ਬਾਅਦ ਤੁਹਾਡੇ ਲਈ ਮਾਵਾਂ ਬਣਨ ਵਾਲੇ, ਦੁੱਖਾਂ ਦੀਆਂ ਧੁੱਪਾਂ ਵਿੱਚ ਤੁਹਾਡੇ ਲਈ ਛਾਵਾਂ ਬਣਨ ਵਾਲੇ, ਕੀ ਬੇਗਾਨੇ ਪੁੱਤ ਇੰਨੇ ਮਾੜੇ ਹੁੰਦੇ ਆ? ਮਨਪ੍ਰੀਤ ਇਹੀ ਸੋਚ ਰਹੀ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।